ਦੰ ਤੇਰੀ ਮੌਤ ਹੋਣੀ ਹੈ ਤੂੰ ਕਬਰ ਝ ਹੋਵੇਂਗਾ ਵੱਡਿਆਂ ਘਰਾਂ ਵਾਲਿਆ ਇੱਕ ਦਿਨ ਤੇਰੀ ਕਬਰ ਦੇ ਉੱਤੇ ਕਾ ਜੰਮਿਆ ਹੋਵੇਗਾ ਆਹ ਹੁਣ ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ ਅਰਥ ਫਿਰ ਸੌਕੇ ਜੀ ਭਗਤ ਕਬੀਰ ਜੀ ਕਹਿ ਰਹੇ ਨੇ ਹੰਕਾਰ ਨਾ ਕਰੀਏ ਨਾ ਕਰ ਬੰਦਿਆ ਹੋਵੇਂ ਇਸ ਚੀਜ਼ ਦੀ ਕਿਹੜਾ ਜੀ ਉੱਚਾ ਦੇਖ ਆਵਾਸ ਉੱਚਾ ਦਰਤ ਕਰਾਂਗੇ ਉੱਚੀਆਂ ਅਟਾਰੀਆਂ ਕਹਿ ਲੋ ਵੱਡੇ ਘਰ ਕਹਿ ਲੋ ਬਹੁਤ ਸੋਹਣੇ ਘਰ ਆਵਾਸ ਦਾ ਲਬਜ਼ੀ ਅਰਥ ਆਪਾਂ ਗ੍ਰਹਿ ਕਰਨੇ ਜਿੱਥੇ ਆਪਾਂ ਟਿਕਾਣਾ ਰੱਖਨੇ ਆ ਆਵਾਸ ਕਹੋ ਨਿਵਾਸ ਕਹੋ ਘਰ ਕਹੋ ਗ੍ਰਹਿ ਕਹੋ ਕਿਨੇ ਪ੍ਰਮਾਤਮਾ ਨੇ ਤੈਨੂੰ ਘਰ ਦਿੱਤਾ ਬਹੁਤ ਵੱਡਾ ਬਹੁਤ ਉੱਚਾ ਬਹੁਤ ਵੱਡਾ ਘਰ ਦੇ ਦਿੱਤਾ ਉਸ ਘਰ ਨੂੰ ਵੇਖ ਕੇ ਹੰਕਾਰ ਨਾ ਕਰਕੇ ਮੇਰਾ ਘਰ ਬਹੁਤ ਵੱਡਾ ਹੈ ਮੇਰੇ ਘਰ ਵਰਗਾ ਘਰ ਕਿਸੇ ਦਾ ਨਹੀਂ ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ ਤੇ ਮਹਾਰਾਜ ਕਹਿੰਦੇ ਨੇ ਆਜ ਕਾਲ ਭੋਏ ਲੇਟਣਾ ਉਪਰ ਜਾਮੈ ਘਾਸ ਜਿਹੜਾ ਤੂੰ ਉੱਚਾ ਘਰ ਵੇਖ ਕੇ ਇਹ ਹੰਕਾਰ ਕਰਨਾ ਪਿਆ ਕਿ ਮੇਰੇ ਤੋਂ ਵੱਡਾ ਘਰ ਕਿਸੇ ਦਾ ਨਹੀਂ ਸੱਚ ਏਵੇਂ ਅੱਜ ਜਾਂ ਕੱਲ ਇਸ ਘਰ ਚ ਰਹਿਣ ਵਾਲਿਆ ਭੋਏ ਲੇਟਣਾ ਤੂੰ ਜ਼ਮੀਨ ਤੇ ਲੇਟ ਜਾਏਗਾ ਤੈਨੂੰ ਜ਼ਮੀਨ ਦੇ ਉੱਤੇ ਲਟਾ ਦੇਣਗੇ ਕਬਰੇ ਚ ਦਬਾ ਦੇਣਗੇ ਤੇ ਮਹਾਰਾਜ ਕਹਿੰਦੇ ਉਪਰ ਜਾਮੈ ਘਾਸ ਇੱਕ ਦਿਨ ਤੇਰਾ ਸਰੀਰ ਦੇ ਉੱਤੇ ਕਾਮ ਜੰਮ ਪਏਗਾ ਤੁਸੀਂ ਆ ਦੇਖੋ ਆਪਣੇ ਨੇੜੇ ਅਸੀਂ ਵਰਤਾਰਾ ਦੇਖਨੇ ਕਿੰਨੇ ਲੋਕ ਜਿਹੜੇ ਕਬਰਾਂ ਚ ਪਏ ਨੇ ਇੱਥੇ ਤੇ ਚਲੋ ਕਾ ਆਪ ਉੱਤੇ ਲਾਂਦੇ ਆ ਜੀ ਕਿਉਂਕਿ ਕਬਰਾਂ ਦੇ ਵਿੱਚ ਆਪਾਂ ਦੇਖਨੇ ਆ ਕਾਖ ਪਰ ਤੁਸੀਂ ਆਪਣੇ ਭਾਰਤ ਚ ਦੇਖੋ ਜਿੱਥੇ ਕਬਰਾਂ ਮਿਲਦੀਆਂ ਨੇ ਕੋਈ ਸਫਾਈ ਨਹੀਂ ਕਰਦਾ ਕਈ ਵਾਰੀ ਉਹਨਾਂ ਕਬਰਸਥਾਨ ਦੇ ਵਿੱਚ ਤੁਸੀਂ ਦੇਖੋਗੇ ਥਾਂ ਥਾਂ ਤੇ ਘਾਹ ਉਗਿਆ ਹੁੰਦਾ ਖੱਬਲ ਉਗਿਆ ਹੁੰਦਿਆ ਝਾੜੀਆਂ ਬਣੀਆਂ ਹੁੰਦੀਆਂ ਤੇ ਮਹਾਰਾਜ ਭਗਤ ਕਬੀਰ ਜੀ ਕਹਿ ਰਹੇ ਨੇ ਇੱਥੇ ਉਹ ਲੋਕ ਸੁੱਤੇ ਹੋਏ ਨੇ ਜਿਹੜੇ ਕਹਿੰਦੇ ਸਨ ਸਾਡੇ ਘਰ ਬੜੇ ਉੱਚੇ ਇੱਥੇ ਇੱਕ ਬੇਨਤੀ ਕਰਾਂਗਾ ਮੈਂ ਦੋਨੋਂ ਪੱਖ ਅਰਜ਼ ਕਰਨੇ ਕਿਉਂਕਿ ਇਹ ਚੰਨ ਰਾਸ਼ਤਾ ਨਹੀਂ ਹੋਣੀ ਚਾਹੀਦੀ ਫਿਰ ਇਹਦਾ ਮਤਲਬ ਘਰ ਕੋਈ ਨਾ ਬਣਾਏ ਘਰ ਦਾ ਇੱਥੇ ਮਸਲਾ ਨਹੀਂ ਮਸਲਾ ਇਸ ਗੱਲ ਦਾ ਹੈ ਵੀ ਜਦੋਂ ਬੰਦਾ ਅੰਦਰੋਂ ਨਾਮ ਨੂੰ ਛੱਡ ਕੇ ਆਪਣੀ ਖੌਮੇ ਕ੍ਰੀਏਟ ਕਰ ਲੈਂਦਾ ਆਪਣੇ ਹੰਕਾਰ 'ਚ ਕਹਿਣ ਲੱਗ ਪੈਂਦਾ ਏ ਇਹ ਮੇਰਾ ਵੱਡਾ ਘਰ ਮਿਹਨਤ ਕਰਕੇ ਉਹਨੂੰ ਹਰ ਵੇਲੇ ਘਰ ਹੀ ਚੇਤੇ ਆਈ ਜਾਂਦਾ ਘਰ ਦੀਆਂ ਗੱਲਾਂ ਮੇਰੇ ਵਰਗਾ ਘਰ ਕਿਸੇ ਦਾ ਨਹੀਂ ਪਰ ਪਿਆਰਿਓ ਜੇ ਪਰਮਾਤਮਾ ਦੀ ਦਾਤ ਜਾਣ ਕੇ ਉਸ ਘਰ ਵਿੱਚ ਬੈਠ ਕੇ ਸਿਮਰਨ ਕਰੇ ਬੰਦਗੀ ਕਰੇ ਤੇ ਗੁਰੂ ਗ੍ਰੰਥ ਸਾਹਿਬ ਨੇ ਉਸ ਘਰ ਨੂੰ ਸਵੀਕਾਰ ਕੀਤਾ ਪਰ ਜਿਸ ਘਰ ਦੇ ਮਟੀਰੀਅਲ ਨਾਲ ਜੁੜ ਕੇ ਬੰਦਾ ਇਹ ਕਹਿਣ ਲੱਗ ਪਿਆ ਮੇਰੇ ਤੋਂ ਵੱਡਾ ਘਰ ਕਿਸੇ ਦਾ ਨਹੀਂ ਤੇ ਮਹਾਰਾਜ ਕਹਿੰਦੇ ਇੰਨੀ ਹੰਕਾਰ 'ਚ ਨਾ ਗੱਲਾਂ ਕਰ ਏਡੇ ਵੱਡੇ ਘਰ ਚ ਤੂੰ ਸਾਰੇ ਕਮਰਿਆਂ ਚ ਨਹੀਂ ਪੈਣਾ ਜਿੱਦਨ ਤੇਰੀ ਮੌਤ ਹੋਣੀ ਹੈ ਤੂੰ ਕਬਰ ਚ ਹੋਵੇਂਗਾ ਵੱਡਿਆਂ ਘਰਾਂ ਵਾਲਿਆ ਇੱਕ ਦਿਨ ਤੇਰੀ ਕਬਰ ਦੇ ਉੱਤੇ ਕਾਹ ਜੰਮਿਆ ਹੋਵੇਗਾ ਆ ਹੁਣ ਇੱਕ ਪੱਖ ਅਸੀਂ ਹੋਰ ਲਾਂਗੇ ਬਾਣੀ ਚ ਮੈਂ ਦੋਨੋਂ ਪੱਖ ਉਦਨ ਰੱਖੀ ਜਾਣਾ ਵੀ ਇਹ ਨੈਗੇਟਿਵਿਟੀ ਨਾ ਆਵੇ ਵੀ ਨਿਰਾਸ਼ਾ ਨਾ ਆਵੇ ਹੁਣ ਇੱਕ ਪਾਸੇ ਤਾਂ ਪਾਸਾ ਤਾਂ ਇਹ ਹੈ ਮਹਾਰਾਜ ਜੀ ਦਾ ਕਿ ਹੰਕਾਰ ਕਿਸੇ ਚੀਜ਼ ਦਾ ਨਹੀਂ ਪਿਆਰੋ ਇਥੋਂ ਤੱਕ ਆਪ ਸਭ ਜਾਣਦੇ ਹੋ ਜਿਸ ਕਰਮ ਨਾਲ ਮੈਂ ਜੁੜ ਗਈ ਨਾ ਉਹ ਡੋਬੇਗੀ ਡੋਬੇਗੀ ਉਹ ਜਪ ਹੋਵੇ ਉਹ ਤਪ ਹੋਵੇ ਮਾਲਾ ਹੋਵੇ ਸਿਮਰਨ ਹੋਵੇ ਪਾਠ ਹੋਵੇ ਬਖਸ਼ ਦਿਆ ਜੇ ਉਹ ਘਰ ਹੋਵੇ ਧਨ ਹੋਵੇ ਪਤਨੀ ਹੋਵੇ ਪੁੱਤਰ ਹੋਣ ਜੋ ਕੁਝ ਹੋਵੇ ਜਿਸ ਚੀਜ਼ ਨੂੰ ਆਪਣੇ ਨਾਲ ਜੋੜ ਲਿਆ ਨਾ ਸਮਝੋ ਰੱਬ ਜੀ ਉਹ ਦਿਨ ਭੁੱਲ ਗਏ ਜਿਹਨੂੰ ਆਪਾਂ ਇੱਕ ਬਚਨ ਪੜ੍ਹਨੇ ਮਹਾਰਾਜ ਜੀ ਕਹੇ ਕੀਤੇ ਕੋ ਮੇਰੇ ਸਮਾਨ ਹੈ ਕੀਤੇ ਕੋ ਦਾ ਮਤਲਬ ਜਿਹੜੀ ਇਹ ਜਿਹੜੀ ਚੀਜ਼ ਕੀਤੀ ਗਈ ਹੁਣ ਆਹ ਸਰੀਰ ਮੇਰਾ ਤੁਹਾਡਾ ਕੀਤਾ ਇਹ ਨਾ ਬਣਾਇਆ ਹੈ ਨਾ ਹੁਣ ਮੈਂ ਸਰੀਰ ਨੂੰ ਮੇਰੇ ਦਾ ਲਬਜੀ ਅਰਥ ਇਥੇ ਤੇ ਉਹ ਮੇਰਾ ਮੈਂ ਵਾਲਾ ਨਹੀਂ ਇਥੇ ਮੇਰੇ ਦਾ ਤੇ ਸਮੇਰ ਪਹਾੜ ਜਿਹੜੀ ਚੀਜ਼ ਕੀਤੀ ਗਈ ਉਹਨੂੰ ਤੇ ਬਣਾ ਦਿੱਤਾ ਪਹਾੜ ਜਿੰਨਾ ਵੱਡਾ ਮੇਰਾ ਸਮਾਨ ਹੈ ਜਿਵੇਂ ਪਹਾੜ ਹੈ ਪਰ ਕਰਨ ਹਾਰ ਤ੍ਰਿੰਜਾਨਾ ਜਿੰਨੇ ਕੀਤੀ ਉਹਦੀ ਵੈਲਿਊ ਤਿੰਕੇ ਜਿੰਨੀ ਪਾਈ ਪਰ ਯਾਦ ਰੱਖਿਓ ਉਥੇ ਬੰਦਾ ਮਾਰ ਖਾ ਜਾਂਦਾ ਜਦੋਂ ਦਾਤ ਨੂੰ ਪਹਾੜ ਸਮਝ ਲੈਂਦਾ ਤੇ ਦੇਣ ਵਾਲੇ ਨੂੰ ਤਿਲ ਜਿੰਨਾ ਨਹੀਂ ਸਮਝਦਾ ਇੱਥੇ ਇਹ ਨਹੀਂ ਕਿ ਕਬੀਰ ਸਾਹਿਬ ਕਹਿ ਰਹੇ ਨੇ ਘਰ ਨਹੀਂ ਬਣਾਣੇ